Shri Guru Nanak Dev ji ਦੇ ਪਵਿੱਤਰ ਅੰਗ ਬਸਤਰ ਦੇ ਦਰਸ਼ਨਾਂ ਲਈ ਚੋਲਾ ਸਾਹਿਬ ਨੂੰ ਪੈਦਲ ਸੰਗ ਜਥੇਦਾਰ ਬਾਬਾ ਰਣਧੀਰ ਸਿੰਘ ਦੀ ਅਗਵਾਈ ਹੇਠ ਇੱਕ ਮਾਰਚ ਨੂੰ ਪਿੰਡ ਖਡਿਆਲ ਸੈਣੀਆਂ ਤੋਂ ਚਾਲੇ ਪਾਏਗਾ। ਇਸ ਦੇ ਨਾਲ ਹੀ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਪ੍ਰਸ਼ਾਸਨ ਅਤੇ ਜਥੇਦਾਰ ਵੱਲੋਂ ਸਖਤ ਤਾੜਨਾ ਪਾਈ ਗਈ ਹੈ। ਇਸ ਪੈਦਲ ਸੰਗ ਨੂੰ ਲੈ ਕੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਪਿੰਡ ਖਡਿਆਲ ਸੈਣੀਆਂ ਦੇ ਸਾਰੇ ਧਾਰਮਿਕ ਸਥਾਨਾਂ ਦੇ ਚੌਦਾਂ ਫਰਵਰੀ ਤੋਂ ਲੜੀਵਾਰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਸਮੂਹ ਸੇਵਾਦਾਰ ਵੱਲੋਂ ਸੰਗ ਲਈ ਮੁਕੰਮਲ ਤਿਆਰੀਆਂ ਵੀ ਕਰ ਲਈਆਂ ਗਈਆਂ। ਜਥੇਦਾਰ ਬਾਬਾ ਰਣਧੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਸ ਚਾਰ ਦਿਨਾਂ ਦੇ ਪੈਦਲ ਸੰਗ ਬਾਰੇ ਜਾਣਕਾਰੀ ਦਿੱਤੀ ਤਾਂ ਉਹਨਾਂ ਦੱਸਿਆ ਕਿ ਇਹ ਸੰਗ ਪਿੰਡ ਖਡਿਆਲ ਸੈਣੀਆਂ ਤੋਂ ਚੱਲ ਕੇ ਕੋਟਲੀ ਜੰਡ, ਹਰਚੋਵਾਲ, ਘੁੰਮਣ ਕਲਾਂ ਤੋਂ ਪੜਾਅ ਦਰ ਪੜਾਅ ਚਾਰ ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚੇਗਾ। ਉਹਨਾਂ ਇਸ ਪੈਦਲ ਸੰਗ ਨੂੰ ਇੱਕ ਮੇਲਾ ਨਾ ਬਣਾ ਕੇ ਜੋੜ ਮੇਲਾ ਬਣਾਉਣ ਅਤੇ ਗੁਰੂ ਸਾਹਿਬ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੀਵਨ ਨੂੰ ਸਫਲ ਬਣਾਉਣ ਦੀ ਵੀ ਅਪੀਲ ਕੀਤੀ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਖਡਿਆਲ ਸੈਣੀਆਂ ਦੇ ਪ੍ਰਧਾਨ ਲਵਪ੍ਰੀਤ ਸਿੰਘ, ਸਕੱਤਰ ਲਵਪ੍ਰੀਤ ਸਿੰਘ ਅਤੇ ਹੈੱਡਮਾਸਟਰ ਗੁਰਮੀਤ ਸਿੰਘ ਨੰਦਾਚੌਰ ਅਤੇ ਸਮੂਹ ਸਾਧ ਸੰਗਤ ਮੌਜੂਦ ਸੀ।
ਗੁਰੂ ਘਰ ਦਾ ਝਾੜੂ ਬਰਦਾਰ ਬਣ ਕੇ ਸੰਗਤਾਂ ਦੇ ਚਰਨ ਪਰਸਦਾ ਰਿਹਾ। ਲਗਭਗ ਬਵੰਜਾ ਸਾਲ ਸੰਗਤਾਂ ਦੇ ਨਾਲ ਗੁਰੂ ਘਰ ਦਾ ਝਾੜੂ ਬਰਦਾਰ ਬਣ ਕੇ ਗਿਆ। ਪਿਛਲੇ ਸਾਲ ਹੀ ਨਗਰ ਦੀਆਂ ਸਮੁੱਚੀਆਂ ਸੰਗਤਾਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਾਸ ਨੂੰ ਗੁਰੂ ਘਰ ਦਾ ਕੂਕਰ ਬਣਾ ਕੇ, ਚੌਂਕੀਦਾਰ ਬਣਾ ਕੇ ਮੁੱਖ ਸੇਵਾਦਾਰੀ ਦੀ ਸੇਵਾਦਾਰੀ ਸੌਂਪੀ। ਪਹਿਲੀ ਮਾਰਚ ਨੂੰ ਠੀਕ ਇੱਕ ਡੇਢ ਵਜੇ ਗੁਰਦੁਆਰਾ ਸਿੰਘ ਸਭਾ ਖਡਿਆਲਾ ਸੈਣੀਆਂ ਤੋਂ ਜੈਕਾਰਿਆਂ ਦੀ ਗੂੰਜ ਦੇ ਨਾਲ ਲੱਖਾਂ ਦੀਆਂ ਗਿਣਤੀ ਵਿੱਚ ਸੰਗਤਾਂ ਨੂੰ ਨਾਲ ਲੈ ਕੇ ਦਾਸ ਨੇ ਚਾਰ ਦਿਨ ਦੀ ਪੈਦਲ ਯਾਤਰਾ ਸ਼ੁਰੂ ਕਰਨੀ ਹੈ। ਪਹਿਲੇ ਦਿਨ ਰਾਤਰੀ ਵਿਸ਼ਰਾਮ ਕੋਟਲੀ ਜੰਡ ਵਿਖੇ ਹੋਣਾ ਹੈ, ਜਿੱਥੇ ਸੰਗਤਾਂ ਨੇ ਰਾਤ ਨੂੰ ਸਾਢੇ ਦਸ ਵਜੇ ਪਹੁੰਚਣਾ ਹੈ। ਦੂਸਰੇ ਦਿਨ ਸਵੇਰੇ ਚਾਰ ਵਜੇ ਅਰਦਾਸ ਬੇਨਤੀ ਕਰਕੇ ਦੂਸਰੇ ਦਿਨ ਦਾ ਚਾਲਾ ਸ਼ੁਰੂ ਕੀਤਾ ਜਾਣਾ ਹੈ। ਤਾਂ ਭੇਟਾਂ ਦੇ ਪੱਤਣ ਤੇ ਦਰਿਆ ਨੂੰ ਪਲਟੂਨਪੁਰ ਰਾਹੀਂ ਪਾਰ ਕਰਕੇ ਸ਼ਾਮ ਰਾਤ ਦਸ ਗਿਆਰਾਂ ਵਜੇ ਅਸੀਂ ਹਰਚੋਵਾਲ ਪਹੁੰਚਣਾ ਹੈ ਔਰ ਉੱਥੋਂ ਤੀਸਰੇ ਦਿਨ ਦਾ ਜਿਹੜਾ ਚਾਲਾ ਸਵੇਰੇ ਠੀਕ ਦੋ ਵਜੇ ਅਰਦਾਸ ਬੇਨਤੀਆਂ ਕਰਕੇ ਚੱਲਣਾ ਹੈ ਤੇ ਲਗਭਗ ਤੇਈ ਘੰਟੇ ਦਾ ਸਫ਼ਰ ਕਰਕੇ ਸੰਗਤਾਂ ਨੇ ਰਾਤ ਬਾਰਾਂ ਵਜੇ ਘੁੰਮਣ ਕਲਾਂ ਪਹੁੰਚਣਾ ਹੈ। ਤੇ ਚੌਥੇ ਦਿਨ ਫਿਰ ਸਵੇਰੇ ਪੰਜ ਵਜੇ ਅਰਦਾਸ ਬੇਨਤੀ ਕਰਕੇ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਡੇਰਾ ਬਾਬਾ ਨਾਨਕ ਵਿਖੇ ਪਹੁੰਚਣਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਕਰ ਲੈ ਕੇ ਵਾਪਸ ਆਉਣਾ ਹੈ।
Chardikla ਟਾਈਮ ਟੀਮ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖ ਰਹੀਆਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਦਾਸ ਫਤਿਹ ਗਜਾਉਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਿਹਰ ਦੇ ਸਦਕਾ ਜਥੇਦਾਰ ਬਾਬਾ ਰਣਧੀਰ ਸਿੰਘ ਜੀ ਦੀ ਝੋਲੀ ਵਿੱਚ ਇਹ ਸੇਵਾ ਪਾਈ ਮਹਾਰਾਜ ਜੀਆਂ ਨੇ। ਸਤਿਗੁਰੂ ਗਰੀਬ ਨਵਾਜ਼ ਮਿਹਰ ਕਰੇ, ਉਹਨਾਂ ਨੂੰ ਤੰਦਰੁਸਤੀ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਉਹਨਾਂ ਨੇ ਇਹ ਚਾਲਾ ਆਰੰਭ ਕਰਨਾ ਹੈ ਜੀ। ਬਾਕੀ ਜਿਹੜੇ ਭਰਾ ਨੇ ਰਸਤੇ ਦੀਆਂ ਸੇਵਾਵਾਂ ਜਥੇਦਾਰ ਸਾਹਿਬ ਜੀ ਨੇ ਆਪ ਜੀ ਨਾਲ ਸਾਂਝੀਆਂ ਕਰ ਦਿੱਤੀਆਂ ਸੇਵਾਵਾਂ। ਨੌਜਵਾਨਾਂ ਦੇ ਚਰਨਾਂ ਅੰਦਰ ਬੇਨਤੀਆਂ ਜਿਹੜੀਆਂ ਹੁੱਲੜਬਾਜੀ ਨਾ ਕਰਨ ਵਾਸਤੇ, ਟਰੈਕਟਰਾਂ ਦੇ ਉੱਪਰ ਉੱਚੀ ਆਵਾਜ਼ ਦੇ ਵਿੱਚ ਗਾਣੇ ਲਾ ਕਰਕੇ ਨਾ ਆਉਣ, ਨਸ਼ੇ ਤੋਂ ਪਰਹੇਜ਼ ਕਰਨ, ਗੁਰੂ ਵਾਲੇ ਬਣੋ, ਸਿੰਘ ਸਜੋ। ਇਹ ਹਦਾਇਤਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਵੀ ਜਾਰੀ ਕਰ ਦਿੱਤੀਆਂ ਗਈਆਂ।
Chardikla Time TV ਲਈ ਹੁਸ਼ਿਆਰਪੁਰ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।